कबीर सतगुरु सुरम है बाया बाण जो एक लागत ही भोंगेर परिया परिया करे जे जे गूंगा हुआ बावरा बहरा हुआ कान पांव ते पिंगल भया मारिया सतगुरु बाण गुरु ने अपनी वाणी दा ऐसा बाण मारया कबीर कैंदल गूंगा हो गया ਗੁੰਗਾ ਹੋ ਗਏ ਆਪਣੀ ਗਿਆਤ ਲਈ ਅਰਜ਼ ਕਰਾਂ 10 ਦੋਖ ਮੰਨੇ ਜਾਂਦੇ ਨੇ 10 ਪਾਪ ਜੀਵਨ ਭਰ ਰਿਪੀਟ ਹੁੰਦੇ ਰਹਿੰਦੇ ਨੇ ਤੇ ਇਹ ਬਣ ਜਾਂਦੇ ਨੇ ਹਜ਼ਾਰਾਂ ਲੱਖਾਂ 10 ਦੋਖ ਜਿਹੜੇ ਨੇ 10 ਪੁਰਬ ਸਦਾ ਦਸਾਹਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕੋਈ ਆਮ ਸਨਾਤਨ ਮਤ ਮੰਨਦਾ ਹੈ ਬਈ 10 ਪੁਰਬਾਂ ਦਿੱਤੇ ਵੱਖ-ਵੱਖ ਤੀਰਥਾਂ ਦੇ ਇਸ਼ਨਾਨ ਕੀਤਾ ਜਾਏ ਦਸ ਦੋਖ ਉਤਰ ਜਾਂਦੇ ਲੈ ਜਾਂਦੇ ਨੇ ਮਹਾਰਾਜ ਕਹਿੰਦੇ ਨਹੀਂ ਲੈਂਦੇ ਤੇ ਨਹੀਂ ਲੈਂਦੇ ਇਸ਼ਨਾਨ ਜਲ ਦਾ ਮਨੁੱਖ ਦੇ ਗੁਨਾਹ ਨੂੰ ਨਹੀਂ ਧੋ ਸਕਦਾ ਮਨੁੱਖ ਦੇ ਪਾਪਾਂ ਨੂੰ ਨਹੀਂ ਧੋ ਸਕਦਾ ਕਿਸ ਢੰਗ ਨਾਲ ਧੁਰਦੇ ਨੇ ਕਿਸੇ ਵਕਤ ਫਿਰ ਅਰਜ਼ ਕਰਾਂਗਾ 10 ਦੋਖ ਜਿਹੜੇ ਨੇ ਇਹਦੇ ਚ ਚਾਰ ਪਾਪ ਜ਼ਬਾਨ ਦੇ ਨੇ ਤਿੰਨ ਪਾਪ ਮਨ ਦੇ ਨੇ ਤੇ ਤਿੰਨ ਪਾਪ ਤਨ ਦੇ ਨੇ ਚਾਰ ਪਾਪ ਜ਼ਬਾਨ ਦੇ ਕਿਹੜੇ? ਪ੍ਰਥਮ ਮਿਥਿਆ ਬੋਲਣਾ, ਝੂਠ ਬੋਲਣਾ। ਦੂਸਰਾ ਵਿਅਰਥ ਬੋਲਣਾ, ਮੈਂ ਗੱਪ ਸ਼ਬ ਫਿਜ਼ੂਲ। ਨਾ ਕੋਈ ਮਤਲਬ ਐਵੇਂ ਐਨਰਜੀ ਵੇਸਟ ਕਰੀ ਜਾਣੀ। ਤੀਸਰਾ ਕੌੜਾ ਬੋਲਣਾ। ਚੌਥਾ ਫਿਰ ਕਾ ਬੋਲ। ਇਹ ਚਾਰ ਬਾਪ ਜ਼ਬਾਨ ਦੇ ਮਨੇ ਗਏ। ਤਿੰਨ ਬਾਪ ਮਨ ਦੇ ਮਨੇ ਗਏ ਨੇ। ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ। ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ। ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ ਇਹ ਮਾਨਸਿਕ ਪਾਪ ਨੇ ਤਿੰਨ। ਤਿੰਨ ਪਾਪ ਤਨ ਦੇ ਨੇ ਕਿਸੇ ਦੀ ਜਾਨ ਖੋ ਲੈਣੀ। ਕਿਸੇ ਦੀ ਇੱਜ਼ਤ ਲੁੱਟ ਲੈਣੀ। ਕਿਸੇ ਦਾ ਮਾਲ ਖੋ ਲੈਣਾ ਇਹ 10 ਦੋਖ ਬਣਦੇ ਨੇ ਸਰੀਰਕ ਤਲ ਤੇ ਜਿਹੜੇ ਤਿੰਨ ਦੋਖ ਨੇ ਇਹ ਤੇ ਕੋਈ ਹਿੰਮਤ ਵਾਲਾ ਕਰਦਾ ਕਿਉਂਕਿ ਸਮਾਜ ਹੈ ਕਾਨੂੰਨ ਹੈ ਮਾਨਸਿਕ ਤੌਰ ਤੇ ਮਨੁੱਖ ਕਰਦਾ ਹੀ ਹੈ ਹੁਣ ਮੈਂ ਇੱਥੇ ਸਟੇਜ ਤੇ ਬੈਠਾ ਮਹਾਰਾਜ ਦੀ ਹਜ਼ੂਰੀ ਚ ਮਨ ਕਰਕੇ ਮੈਂ ਕਿਸੇ ਦਾ ਬੁਰਾ ਸੋਚਾਂ ਤੁਹਾਨੂੰ ਕੀ ਬਤਾਵਾਂ ਫਤ ਤੁਸੀਂ ਕੀ ਸੋਚ ਰਹੇ ਮੈਨੂੰ ਕੀ ਪਤਾ ਮਨ ਤੱਕ ਸਮਾਜ ਦੀ ਪਹੁੰਚ ਨਹੀਂ ਆਉਂਦੀ ਮਨ ਤੱਕ ਕਾਨੂੰਨ ਦੀ ਪਹੁੰਚ ਵੀ ਨਹੀਂ ਮਨ ਕੋ ਬਿਲਕੁਲ ਖੁੱਲਾ ਹੈ ਮੰਨ ਦੇ ਤਨ ਇਸ ਵਾਸਤੇ ਮਨ ਵਿੱਚ ਅਕਸਰ ਪਾਪ ਚੱਲਦੇ ਨੇ ਬੁਰਾ ਸੋਚਦਾ ਹੈ ਮਨ ਔਰ ਬੁਰੀ ਸੋਚਣੀ ਬਾਰ-ਬਾਰ ਰਿਪੀਟ ਹੁੰਦੀ ਰਹੇ ਇੱਕ ਦਿਨ ਬੁਰੀ ਸੋਚਣੀ ਬੁਰੀ ਕਰਨੀ ਬਣ ਜਾਂਦੀ ਹੈ ਬੁਰਾ ਸੋਚਿਆ ਹੋਇਆ ਬੁਰਾ ਕਿਰਦਾਰ ਬਣ ਜਾਂਦਾ ਹੈ ਬੁਰੀ ਨੀਅਤ ਬੁਰੀ ਕਰਤ ਬਣ ਜਾਂਦੀ ਇਸ ਵਾਸੇ ਗੁਰਬਾਣੀ ਰੋਕਦੀ ਏ ਬੀਜ ਨੂੰ ਹੀ ਖਤਮ ਕਰ ਮਨ ਆਪਣੇ ਤੇ ਬੁਰਾ ਮਿਟਾਣਾ ਦੇਖੇ ਸਗਲ ਸਿਸ਼ਟ ਸਾਜਣਾ ਬੁਰਾ ਮਨੁੱਖ ਕਿਸ ਦਾ ਸੋਚਦਾ ਜਿਹਨੂੰ ਬੇਗਾਨਾ ਤੇ ਉਪਰਾ ਸਮਝ ਲੈਂਦਾ ਆਪਣੇ ਦਾ ਬੁਰਾ ਨਹੀਂ ਸੋਚਦਾ ਤਾਂ ਮੈ ਅਸ ਕਰੇ ਚਾਰ ਪਾਪ ਜਵਾਨ ਦੇ ਨੇ ਕਬੀਰ ਕਹਿੰਦਨ ਮੈਂ ਗੁੰਗਾ ਹੋ ਗਿਆ ਹੁਣ ਮੈਂ ਮਿੱਥਿਆ ਨਹੀਂ ਬੋਲਦਾ ਹੁਣ ਮੈਂ ਫਿੱਕਾ ਵੀ ਨਹੀਂ ਬੋਲਦਾ ਹੁਣ ਮੈਂ ਕੌੜਾ ਵੀ ਨਹੀਂ ਬੋਲਦਾ ਹੁਣ ਮੈਂ ਵਿਅਰਥ ਵੀ ਨਹੀਂ ਬੋਲਦਾ ਗੁੰਗਾ ਹੋ ਗਿਆ ਨਹੀਂ ਬੋਲਦਾ ਦੂਸਰਾ ਸ਼ਬਦਾ ਜੋ ਤੀਰ ਲੱਗਿਆ ਜੋ ਪੀੜ ਹੋਈ ਹੈ ਇਹ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਇਸ ਤੀਰ ਦੇ ਲਗਦਿਆਂ ਜੋ ਰਸ ਆਇਆ ਮੈਂ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਕਹੋ ਕਬੀਰ ਗੋਂਗੇ ਗੁੜ ਖਾਇਆ ਪੁੱਛੇ ਤੋ ਕਰ ਕਹੀਏ ਬਿਸਮ ਬਿਸਮ ਬਿਸਮੇ ਹੀ ਭਈਏ ਲਾਲ ਗੁਲਾਲ ਰੰਗਾਰੇ ਕਹੋ ਨਾਨਕ ਸੰਤਨ ਰਸ ਆਈ ਹੈ ਜਿਉ ਚਾਖ ਗੂੰਗਾ ਮੁਸਕਾਰੇ ਮੁਸਕਰਾਹਟ से ਦੱਸ दिए ਗੁੰਗੇ ਨੂੰ ਕੋਈ ਸੁਆਦ ਆਇਆ ਪਰ ਵਿਚਾਰਾ ਬਿਆਨ ਨਹੀਂ ਕਰ ਸਕਦਾ ਇਤਨਾ ਮਹਾਰਸਤੇ ਨੇ ਨਿੱਕੀ ਜਈ ਜਵਾਨ ਉਸ ਰਸ ਨੂੰ ਨਹੀਂ ਬਿਆਨ ਕਰ ਸਕਦੇ ਉਸ ਪੀੜਾ ਨੂੰ ਵੀ ਨਹੀਂ ਬਿਆਨ ਕਰ ਸਕਦੇ ਉਸ ਸਚਾਈ ਨੂੰ ਵੀ ਨਹੀਂ ਬਿਆਨ ਕਰ ਸਕਦੇ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜੇ ਹਾਂ ਜਾਣਾ ਜੇ ਮੈਂ ਉਸ ਰਸ ਨੂੰ ਜਾਣ ਵੀ ਲਿਆ ਉਸ ਪ੍ਰਭੂ ਨੂੰ ਜਾਣ ਵੀ ਲਿਆ ਆਖਾਂ ਨਾ ਮੈਂ ਕਹਿਣਾ ਨਹੀਂ। ਮਹਾਰਾਜ ਜਾਣ ਲਿਆ ਤੇ ਕਹਿ ਦੋ ਕਈਆਂ ਨੂੰ ਪਤਾ ਚੱਲ ਜਾਏਗਾ। ਪਤਾ ਸਤਗੁਰੂ ਕੀ ਕਹਿੰਦੇ ਨੇ ਕਹਿਣਾ ਕਥਨ ਨਾ ਜਾਈ ਮੇਰੀ ਕਥਨੀ ਚ ਨਹੀਂ ਆਉਂਦਾ। ਮੇਰੀ ਕਥਨੀ ਛੋਟੀ ਪੈ ਜਾਂਦੀ। ਉਹ ਇਤਨਾ ਮਹਾਨ ਐਸਾ ਨਹੀਂ ਕਿ ਮੈਂ ਕਥਨ ਨਹੀਂ ਕੀ ਰਿਹਾ। ਕਿਆ ਹੋਂ ਕਥੀ ਕਥੇ ਕਤ ਦੇਖਾ ਮੈਂ ਅਕਤ ਨਾ ਕਥਨਾ ਜ। ਜਿਤਨਾ ਕਥਨ ਕਰਦਾ ਕਥਨੀ ਛੋਟੀ ਪੈ ਜਾਂਦੀ ਹੈ। ਉਹ ਬਹੁਤ ਵੱਡਾ ਬਹੁਤ ਵੱਡਾ। ਕਬੀਰ ਕਹਿੰਦੇ ਨੇ ਗੁੰਗਾ ਹੋ ਗਿਆ ਉਸ ਤੀਰ ਤੇ ਲੱਗਦੇ। ਗੁੰਗਾ ਹੋਆ ਬਾਵਰਾ ਬਾਵਰੇ ਦੇ ਅਰਥ ਆਮ ਪੰਜਾਬ ਦੇ ਚ ਪਾਗਲ ਕਰਦੇ ਨੇ ਪਰ ਗੁਰਬਾਣੀ ਗ੍ਰੈਮਰ ਦੇ ਮੁਤਾਬਕ ਇਸ ਦੇ ਅਰਥ ਨੇ ਭੋਲਾ ਤੇ ਭੋਲੇ ਦੇ ਅਰਥ ਵੀ ਪੰਜਾਬ ਦੇ ਚ ਬੇਵਕੂਫੀ ਕਰਦੇ ਨੇ ਐਵੇਂ ਬੇਵਕੂਫ ਨੂੰ ਕਹ ਦੇਣਗੇ ਤੇ ਭੋਲਾ ਨਹੀਂ ਭੋਲਾ ਸ਼ਬਦ ਤੋਂ ਅਵਸਥਾ માં ਤੋਂ ਬਣਦਾ ਹੈ ਭਰੋਸੇ ਤੋਂ ਤੇ ਪਿਆਰ ਤੋਂ ਜਿਸ ਨਾਲ ਪਿਆਰ ਹੈ ਉਸ ਤੇ ਭਰੋਸਾ ਵੀ ਹੈ ਜਿਸ ਦੇ ਵਿਸ਼ਵਾਸ ਨਾਲ ਪਿਆਰ ਵੀ ਹੈ ਵਿਸ਼ਵਾਸ ਤੇ ਪ੍ਰੇਮ ਜਿੱਥੇ ਦੋਵੇਂ ਇਕੱਠੇ ਹੋ ਜਾਣ ਉਹ ਜੋ ਅਵਸਥਾ ਬਣਦੀ ਹੈ ਉਹਨੂੰ ਭਾਵਨਾ ਕਹਿੰਦੇ ਨੇ ਭਾਵਨਾ ਭਾਵਕ ਮਨੁੱਖ ਭਾਵਨਾ ਨਾਲ ਭਰਿਆ ਹੋਇਆ ਮਨੁੱਖ ਉਹਨੂੰ ਭੋਲਾ ਕਹੇ ਭੋਲਾ ਮਨੁੱਖ ਹਰ ਇੱਕ ਤੇ ਵਿਸ਼ਵਾਸ ਕਰਦਾ ਹੈ ਇਹ ਵੀ ਮੈਰਜ ਕਰਾਂ ਔਰ ਭਰੋਸਾ ਕਰਨਾ ਇੱਕ ਦੇਵੀ ਗੁਣਾ ਦੇ ਵਿੱਚ ਬਹੁਤ ਵੱਡਾ ਗੁਣ ਹੈ ਚਲਾਕ ਮਨੁੱਖ ਹਰ ਇੱਕ ਤੇ ਸ਼ੱਕ ਕਰਦਾ ਹੈ ਹੋ ਸਕਦਾ ਆਪਣੇ ਮਾਂ ਬਾਪ ਤੇ ਵੀ ਸ਼ੱਕ ਕਰੇ ਹੋ ਸਕਦਾ ਆਪਣੇ ਭਰਾ ਤੇ ਪਤਨੀ ਤੇ ਵੀ ਸ਼ੱਕ ਕਰੇ ਚਲਾਕ ਮਨੁੱਖ ਕਿਸੇ ਤੇ ਭਰੋਸਾ ਨਹੀਂ ਕਰਦਾ ਭੋਲਾ ਮਨੁੱਖ ਠਗਾ ਤੇ ਸਕਦਾ ਠਗ ਨਹੀਂ ਸਕਦਾ ਚਲਾਕ ਬੰਦਾ ਠੱਗ ਤੇ ਸਕਦਾ ਹੈ ਠਗਾ ਨਹੀਂ ਸਕਦਾ ਭੋਲਾ ਹੋਣਾ ਦੇਵੀ ਗੁਣਾ ਦੇ ਚੋਂ ਇੱਕ ਬਹੁਤ ਵੱਡਾ ਗੁਣ ਹੈ ਭੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਚਲਾਕ ਮਨੁੱਖ ਬਾਹਰੋਂ ਕੁਝ ਹੋਰ ਹੈ ਅੰਦਰੋਂ ਕੁਝ ਹੋਰ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿੰਦੇ ਨੇ ਜ਼ਫਰਨਾਮਾ ਸ੍ਰੀ ਮਕਵਾਗ ਪਾਦਸ਼ਾਹੀ ਦਸਵੀਂ रामन न दानम के यजद शनास बरामद तो का रहा दिल खराश भावे तो हद दिख तस्वीर रख दें और अल्लाह अल्लाह जपद पांच वक्त नमाज दें। फिर भी तो खुदा शनास नहीं है शैतान है तो खेबाज गुरु गोबिंद सिंह जी महाराज दी हिम्मत अगर सद सदकुराम बुरी कसम ਮਰਾਏ ਤਬਾਰ ਨਾ ਜ਼ਗਜ਼ ਇਕ ਜ਼ਰਰਾ ਦਮ ਇਕ ਨਹੀਂ ਤੂੰ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ ਮੈਂ ਤੇਰੇ ਤੇ ਭਰੋਸਾ ਨਹੀਂ ਕਰ ਸਕਦਾ ਤੂੰ ਝੂਠਾ ਤੇਰੀ ਕੁਰਾਨ ਦੀ ਕਸਮ ਝੂਠੀ ਤੂੰ ਬਾਰਾਂ ਕੁਰਾਨ ਦੀ ਤਲਾਵਤ ਕਰਦਾ ਅੰਦਰੋਂ ਸ਼ੈਤਾਨ ਹੈ ਤੇਰੇ ਦੋ ਰੂਪ ਨੇ ਛਲਾਕ ਮਨੁੱਖ ਦੇ ਦੋ ਰੂਪ ਹਮੇਸ਼ਾ ਦਿਖਾਂਦਾ ਕੁਝ ਹੋਰ ਹੈ ਹੁੰਦਾ ਕੁਝ ਹੋਰ ਹੈ ਭੋਲਾ ਅੰਦਰੋਂ ਬਾਰੋਂ ਇਕ ਹੈ ਸੜੇ ਦੇਸ਼ ਦੇ ਚ ਮਹਾਨ ਹੋ ਗਏ ਜੋਗੀ ਨਾ ਸ਼ਿਵਜੀ ਨੂੰ ਬੋਲਾ ਸ਼ੰਕਰ ਕਹਿੰਦੇ ਨ ਬੋਲਾ ਆਨੰਦ ਬੋਲਾ ਬੋਲਾ ਔਰ ਇੱਕ ਤੇ ਭਰੋਸਾ ਕਰ ਲੈਣ ਲੱਗਾ ਆਪਣੇ ਉਸ ਸੇਵਾਦਾਰ ਤੇ ਵੀ ਭਰੋਸਾ ਕੀਤਾ ਜੋ ਉਸ ਨੂੰ ਠੱਗਣ ਲਈ ਆਇਆ ਪਰ ਬੜਾ ਭਾਰੀ ਧੋਖਾ ਦੇਣ ਲੱਗਾ ਭਰੋਸਾ ਬੋਲਾ ਮਨੁੱਖ ਠਗਾ ਸਕਦਾ ਹੈ ਠਗ ਨਹੀਂ ਸਕਦਾ ਬੋਲਾ ਮਨੁੱਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ حافظ ਕਹਿੰਦੇ ਨੇ ਸਦ ਜਾ ਫਿਦਾਏ ਆਂ ਕੇ ਜ਼ਬਾਨਸ਼ ਦਿਲਸ਼ ਜਕੈਸ ਹਜ਼ਾਰਾਂ ਜਿੰਦਣੀਆਂ ਉਸ ਬੰਦੇ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਨੇ ਜਿਹਦੀ ਦਿਲ ਤੇ ਜ਼ਬਾਨ ਇੱਕ ਹੈ ਬੋਲੇ ਸੁਬਾਨ ਬਾਬਾ ਫਰੀਦ ਕਹਿੰਦੇ ਨੇ ਬਾਬਾ ਫਰੀਦ ਜੀ ਦਾ ਫਰਮਾਨ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਕੱਚੇ ਮਨੋਖ ਨੇ ਕਹਿੰਦੇ ਕੁਝ ਹੋਰ ਨੇ ਸੋਚਦੇ ਕੁਝ ਹੋਰ ਨੇ ਨੀਅਤ ਕੁਝ ਹੋਰ ਐ ਕ੍ਰਿਤ ਕੁਝ ਹੋਰ ਦਿਖੰਦੇ ਚਲਾਕ ਮਨੁੱਖ ਦੇ ਦੋ ਰੂਪ ਹੁੰਦੇ ਨੇ ਭੋਲਾ ਅੰਦਰੋਂ ਬਾਹਰੋਂ ਇੱਕ ਹੁੰਦਾ ਕਬੀਰ ਕਹਿੰਦੇ ਨੇ ਭੋਲਾ ਹੋ ਗਿਆ ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ ਹੁਣ ਮੈਂ ਕੰਨਾਂ ਨਾਲ ਮਿੱਥਿਆ ਸੁਣਦਾ ਵੀ ਨਹੀਂ ਨਾ ਕਿਸੇ ਦੀ ਨਿੰਦਾ ਸੁਣਦਾ ਨਾ پوਕੀ ਉਸਤ ਸੁਣਦਾ ਨਾ ਬਿਖੇ ਨਾਲ ਸੁਣਦਾ ਨਾ ਗੰਦੇ ਗੀਤ ਸੁਣਦਾ ਮੇ ਵੀ ਨਹੀਂ ਸੁਣਦਾ ਕੰਨਾਂ ਤੋਂ ਬਹਿਰਾ ਹੋ ਗਿਆ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਗੁਰੂ ਨੇ ਆਪਣੀ ਬਾਣੀ ਦਾ ਬਾਣ ਕੀ ਮਾਰਿਆ ਪੈਰਾਂ ਤੋਂ ਪਿੰਗਲਾ ਹੋ ਗਿਆ ਚੱਲਣ ਜੋਗਾ ਹੀ ਨਹੀਂ ਰਿਹਾ ਮਨ ਦੀ ਗੱਲ ਬਹਿ ਕਰਦੇ ਨੇ ਸ੍ਰੀ ਸੁਮੇਂ ਰਾਮਾਨੰਦ ਇੱਕ ਸ਼ਬਦ ਹੈ ਬਸੰਤ ਰਾਗ ਦੇ ਚ ਉਹਨਾਂ ਨੇ ਸਿੱਧੇ ਜ਼ਿਕਰ ਕੀਤਾ ਕਤ ਜਾਈਏ ਰੇ ਘਰ ਲਾ ਗੋ ਰੰਗ ਮੇਰਾ ਚਿਤ ਨਾ ਚੱਲ ਤਮਨ ਭਾਇਓ ਪੰਗ ਮਨ ਦੀ ਭਟਕਣਾ ਮਿਟ ਗਈਏ ਪੰਗ ਪਿੰਗਲਾ ਹੋ ਗਿਆ ਮਨ ਦੇ ਪੈਰ ਟੁੱਟ ਗਏ ਮਨ ਦੀ ਭਜ ਦੌੜ ਖਤਮ ਹੋ ਗਈ ਮਨ ਟਿਕ ਗਿਆ ਪੈਰੀ ਟੁੱਟ ਗਏ ਤੇ ਭਜ ਦੌੜਦੇ ਵਾਸ਼ਨਾ ਦੌੜਾਂਦੀ ਔਰਹੀਂ ਨਹੀਂ ਮੇਰਾ ਚੇਤਨਾ ਚੱਲ ਤਮਨ ਭਾਇਓ ਪੰਗ ਏਕ ਦਿਵਸ ਮਨ ਭਈ ਉਮੰਗ ਗਸ ਚੰਦਨ ਚੋਆ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰਮਨਹੀ ਬਾਣੀ ਸ੍ਰੀ ਸੁਮੇਰਾਮਨ ਬਸੰਤ ਰਾਗ ਦਾ ਸ਼ਬਦ ਹੈ ਕਬੀਰ ਕਹਿੰਦੇ ਨੇ ਪਹਿਰਾ ਤੋਂ ਪਿੰਗਲਾ ਹੋ ਗਿਆਂ ਭਟਕਣਾ ਮਿਟ ਗਈ ਪਾਉ ਤੇ ਪਿੰਗਲ ਬਿਆ ਮਾਰਿਆ ਸਤਿਗੁਰੂ ਵਾਨ ਐਸਾ ਗੁਰੂ ਨੇ ਬਾਣੀ ਦਾ ਬਾਣ ਮਾਰਿਆ ਪਹਿਰਾ ਤੇ ਪਿੰਗਲਾ ਹੋ ਗਿਆ ਭਟਕਣਾ ਮਿਟ ਗਈ ਇਹਨੂੰ ਉਰਦੂ ਦੇ ਮਾਇਆਨਾਜ਼ ਸ਼ਾਇਰ ਗਾਲਿਬ ਨੇ ਆਪਣੇ ਅੰਦਾਜ਼ ਨਾਲ ਬਿਆਨ ਕੀਤਾ ਹੈ ਕਦੀ ਕਦੀ ਇਸ ਤਰ੍ਹਾਂ ਦੇ ਕਵੀ ਜਦ ਕਿਸੇ ਗਹਿਰੀ ਸੋਚ ਦੇ ਚਾਉਂਦੇ ਨੇ ਕੁਝ ਸਚਾਈਆਂ ਉਹਨਾਂ ਦੇ ਅੰਦਰੋਂ ਜਨਮ ਲੈਂਦੀਆਂ ਨੇ ਜਾਣ ਦੇਣਾ ਗਾਲਿਵ ਕਹਿੰਦਾ ਮੇਰੇ ਟੁੱਟੇ ਹੋਏ ਪਾਏ ਤਲਬ ਕਾ ਮੁਝ ਪੇ ਐਸਾ ਹੈ ਇਹ ਜੋ ਮੇਰੇ ਪੈਰ ਟੁੱਟ ਗਏ ਟੁੱਟੇ ਹੋਏ ਪੈਰਾਂ ਦਾ ਮੇਰੇ ਤੇ ਬੜਾ ਐਹਸਾਨ ਹੈ ਮੈਂ ਇਹਨਾਂ ਦਾ ਬੜਾ ਐਹਸਾਨ ਮੰਨਦਾ ਆਦੋਗੇ ਪੈਰ ਟੁੱਟ ਗਏ ਤੇ ਟੁੱਟੇ ਹੋਏ ਪੈਰਾਂ ਦਾ ਐਹਸਾਨ ਪਾਏ ਤਲਬ ਹੋਰ ਚਾਹੀਦਾ ਹੋਰ ਚਾਹੀਦਾ ਵਾਸ਼ਨਾ ਇਦੇ ਪੈਰ ਟੁੱਟ ਗਏ। ਤੁਹਾਨੂੰ ਵੀ ਇੰਜ ਬੈਨ ਬੋਲਦਾ। ਮੇਰੇ ਟੁੱਟੇ ਹੋਏ ਪਾਏ ਤਲਬ ਕਾ। ਮੁਝ ਪੇ ਐਸਾ ਹੈ।